ਤੂੰ ਬਰਫ਼ ਪਾ ਕੇ ਪੀ ਲਈ, ਮੈਂ ਤਾਂ ਸੁੱਕੀ ਪੀ ਲੂੰਗਾ। ਐਵੇਂ ਨਹੀਂ ਲੋਟ ਆਉਂਦਾ। ਬੇਬੇ, ਦਾਰੂ ਮੰਗਦਾ ਬਾਪੂ। ਕਿਹੜਾ ਸਾਲਾ ਦਾਰੂ ਦੀ ਗੱਲ ਕਰਦਾ? ਤੈਨੂੰ ਪਤਾ ਨਹੀਂ ਵੀਰਵਾਰ ਆਪਾਂ ਘਰੇ ਨਹੀਂ ਵਾੜਦੇ? ਤੂੰ ਬੰਦ ਕਰ ਕੇ। ਬਾਪੂ, ਮੈਂ ਮੋਟਰਸਾਈਕਲ ਠੀਕ ਕਰਾਉਣ ਚੱਲਿਆ, ਮੋਟਰਸਾਈਕਲ ਦੀ ਕਿੱਕ ਖਰਾਬ ਹੋ ਗਈ, ਕਿੱਕ। ਕੀ ਕਹਿਣਾ, ਪੈਗ? ਦੁਪਹਿਰੇ ਤਾਂ ਮੈਂ ਨਹੀਂ ਲਾਉਂਦਾ ਹੁੰਦਾ। ਚੱਲ ਲੈ ਆਏਗਾ ਤਾਂ ਲਾ ਲਾਂਗੇ। ਤੇ ਬੋਲੇ ਨਾਲ ਹੁਣ ਕਿਹੜਾ ਮੱਥਾ ਮਾਰੇ? ਉਹ ਮੋਟਰਸਾਈਕਲ ਠੀਕ ਕਰਾਉਣ ਚੱਲਿਆ, ਮੋਟਰਸਾਈਕਲ। ਕੀ ਕਹਿਣਾ, ਮੁਕਤਸਰ? ਓਏ ਅਰਨੀ ਵਾਲੇ ਵੀ ਠੇਕਾ ਹੈਗਾ, ਕਿੱਧਰ ਧੱਕੇ ਖਾਏ ਜਾਏਗਾ? ਉਹ ਇੱਥੋਂ ਲਿਆ। ਮੋਟਰਸਾਈਕਲ ਦੀ ਕਿੱਕ ਠੀਕ ਕਰਾਉਣ ਚੱਲਿਆ, ਕਿੱਕ। ਅੱਛਾ, ਮੈਂ ਵੀ ਨੱਚੂੰਗਾ ਪੀ ਕੇ ਐਂ ਤਾਂ। ਮੋਟਰਸਾਈਕਲ ਠੀਕ ਕਰਾਉਣ ਚੱਲਿਆ, ਮੋਟਰਸਾਈਕਲ। ਅੱਛਾ, ਉਹ ਗੀਤ। ਅੱਛਾ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਹਾਂ, ਉਹ ਵੀ ਲਾਵਾਂਗੇ। ਹੁਣ ਬੋਲੇ ਨੂੰ ਕੌਣ ਸਮਝਾਵੇ? ਉਹ ਗੱਬਰ ਤੋਂ ਠੀਕ ਕਰਾ ਕੇ ਲਿਆਉਂਗਾ, ਗੱਬਰ। ਬਰਫ਼? ਨਾ ਬਈ, ਮੈਨੂੰ ਤਾਂ ਜ਼ੁਕਾਮ ਲੱਗਿਆ। ਤੂੰ ਬਰਫ਼ ਪਾ ਕੇ ਪੀ ਲਈ, ਮੈਂ ਤਾਂ ਸੁੱਕੀ ਪੀ ਲੂੰਗਾ। ਮੈਂ ਪਤਾ ਨਹੀਂ ਕਿਉਂ ਗੱਲ ਹੋਰ ਕਹਿਣਾ, ਬਾਪੂ ਨੂੰ ਦਾਰੂ ਦੀ ਗੱਲ ਸੁਣਦੀ ਆ। ਉਹ ਗੇਜੇ ਨੂੰ ਨਾਲ ਲੈ ਕੇ ਚੱਲਿਆ, ਗੇਜੇ ਨੂੰ। ਬੇਬੇ, ਬੇਬੇ ਨੂੰ ਨਾ ਦੱਸੀਂ ਆਪਦੀ ਨੂੰ, ਬੇਬੇ ਪੈਗ ਤੋਂ ਬਹੁਤ ਲੜਦੀ ਆ। ਹਾਏ ਓਏ ਰੱਬਾ, ਕੀ ਹੋ ਗਿਆ? ਮੱਥੇ ਤੇ ਹੱਥ ਮਾਰੀ ਜਾਂਦਾ, ਬੋਤਲ ਟੁੱਟ ਗਈ? ਬੋਤਲ ਕਾਹਨੂੰ ਟੁੱਟਣੀ ਸੀ, ਜੇ ਬੇਬੇ ਨੂੰ ਪਤਾ ਲੱਗ ਗਿਆ ਦਾਰੂ ਦੀਆਂ ਗੱਲਾਂ ਕਰਦੇ ਆ, ਨਾ ਆਪਦੀਆਂ ਤਾਂ ਲੱਤਾਂ ਤੁੜਵਾਉਣੀਆਂ, ਨਾਲ ਮੇਰੀਆਂ ਵੀ ਤੁੜਵਾਊਗਾ। ਐਵੇਂ ਨਹੀਂ ਲੋਟ ਆਉਂਦਾ। ਬੇਬੇ, ਦਾਰੂ ਮੰਗਦਾ ਬਾਪੂ। ਕਿਹੜਾ ਸਾਲਾ ਦਾਰੂ ਦੀ ਗੱਲ ਕਰਦਾ? ਤੈਨੂੰ ਪਤਾ ਨਹੀਂ ਵੀਰਵਾਰ ਆਪਾਂ ਘਰੇ ਨਹੀਂ ਵਾੜਦੇ? ਤੂੰ